ਹਾਂਜੀ, ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਵਧੀਆ, ਕੰਮ ਆਪਣਾ ਵਧੀਆ ਚੱਲੀ ਜਾਂਦਾ ਬਾਬੇ ਦੀ ਕਿਰਪਾ ਨਾਲ। ਤੇ ਅੱਜ ਆਪਾਂ ਨੂੰ ਵਾਹਣ ਟੁੱਟਵਾਂ ਦੋ ਥਾਈਂ ਆ, ਇੱਕ ਥਾਂ 3 ਕਿੱਲੇ, ਇੱਕ ਥਾਂ 5 ਕਿੱਲੇ ਆ, 4 ਕਿੱਲੇ ਆ, 7-8 ਕਿੱਲੇ ਵਾਹਣ ਦੇ ਹੈਗੇ ਆ। ਟਰੈਕਟਰ ਆਪਣਾ ਰੈਡੀ ਖੜਾ, ਜਮਾ ਓਕੇ ਆ। ਹੁਣ ਚੱਲਦੇ ਆ ਆਪਾਂ। ਥੋੜਾ ਜਿਹਾ ਨਾ ਕਲੱਚ ਜਿਹਾ ਟਾਈਟ ਹੋ ਗਿਆ ਸਾਲਾ, ਬੜਾ ਟਾਈਟ ਹੋ ਗਿਆ ਕਲੱਚ ਅੱਗੇ ਨਾ, ਉਹ ਤੇ ਇਹਨਾਂ ਕੋਈ ਹੱਲ ਕਰਦੇ ਇਹਦਾ। ਚੱਲਦੇ ਹਾਂ ਹੁਣ ਆਪਾਂ, ਅੱਜ ਜਾਣਾ ਆਪਾਂ ਇੰਦਰ, ਭਿੰਡਰ ਕਹਿੰਦੇ ਆ ਮੁੰਡੇ ਨੂੰ, ਭਿੰਡਰ, ਇੰਦਰਜੀਤ ਗਿੱਲ ਆ ਉਹਦਾ ਨਾਮ ਮੁੰਡੇ ਦਾ, ਉਹਦੇ ਖੇਤ ਜਾਣਾ। ਬਾਹਲਾ ਕਾਹਲੀ ਕਰੀ ਜਾਂਦਾ, ਆਜੋ ਆਜੋ ਚਾ ਬਸ। ਅੱਜ ਆਪਾਂ ਟਾਈਮ ਨਾਲ ਚੱਲ ਪਏ, 6 ਵਜੇ ਆਪਾਂ ਵੱਜ ਗਏ ਆ, 6:15, 6:30 ਵਜੇ ਨੂੰ ਆਪਾਂ ਤੁਰ ਪੈਣਾ। ਕੱਲ੍ਹ ਹੀ ਯਾਰ ਬਹੁਤ ਭੈੜੀ ਹੋਈ, ਕੱਲ੍ਹ ਨੇ ਦੱਸਾਂਗੇ ਫੇਰ, ਅੱਜ ਦੱਸਾਂਗੇ ਦਿਨੇ ਬਲੌਗ ਸਾਰਾ ਕੁਝ। ਤੇ ਬਲੌਗ ਆਪਣਾ ਇੱਕ ਦਿਨ ਛੱਡ ਕੇ ਡੇਲੀ ਆਇਆ ਕਰਨਾ, ਡੇਲੀ ਹੀ ਆਇਆ ਕਰਨਾ, ਕਿਉਂਕਿ ਤੁਹਾਨੂੰ ਪਤਾ ਹੀ ਹੁਣ ਸੀਜ਼ਨ ਦਾ ਕੰਮ ਆਪਣਾ ਚੱਲਦਾ ਵਧੀਆ ਹਨਾ। ਤੇ ਵੱਧ ਤੋਂ ਵੱਧ ਵੇਖਿਆ ਕਰੋ। ਹੁਣ ਮੈਂ ਚਲੋ ਆਪਾਂ ਅਗਲੇ ਖੇਤ ਜਾ ਕੇ। ਅੱਜ ਕਹਿੰਦੇ ਜੁੜਨਗੇ ਹੱਥ ਮੱਕੀ ਨਾਲ। ਇਹ ਮੱਕੀ ਕਹਿੰਦੀ ਲੱਕੜਾਂ ਹੀ ਇਕੱਠੀਆਂ ਕਰਤੀਆਂ ਜਬਰ ਸਿੰਘ ਨੇ ਕਹਿੰਦੇ। ਕੱਦ ਵੇਖੋ ਮੱਕੀ ਦਾ। ਤੇ ਇੱਥੇ ਹਵਾ ਹੀ ਬਹੁਤ ਘੱਟ ਲੱਗਦੀ ਆ ਸੂਆ ਨਾਲ, ਤਾਂ ਹੀ ਆਪਾਂ ਇਹ ਸਾਜਰੇ ਕੱਢਿਆ ਟਾਈਮ ਇਹਨੂੰ, ਤਾਂ ਹੀ ਸੁਨੇਹਾ ਆਇਆ ਤੇ ਹਜੇ ਤੱਕ ਬਾਈ ਯਾਰ ਕੇ ਆਏ ਨਹੀਂਗੇ। ਗੁਰਦੇਵ ਟਰੈਕਟਰ ਟਰਾਲਾ ਤਾਂ ਆਪਣਾ ਹੀ ਆਉਣਾ, ਗੁਰਦੇਵ ਹੀ ਨਹੀਂ ਆਇਆ ਹਜੇ ਤਾਈਂ ਯਾਰ, ਹੈਂ। ਆ ਵੱਟ ਢਵਾਉਣੀ ਪੈਣੀ ਆ। ਮੱਕੀ ਦਾ ਕੱਦ ਬਹੁਤ ਆ ਬਾਈ ਚੰਗੇ ਆ। ਛੱਲੀ ਛੁੱਲੀ ਬਹੁਤ ਪਕਾਈ ਆ, ਬਣਾਈ ਪਈ ਦਾਣਾ। ਉਹਨਾਂ ਦੇ ਸੈਟਿੰਗ ਬੈਟਿੰਗ ਕਰਕੇ ਰੱਖ ਲੈਣੀ ਆਪਾਂ। ਵਾਹਿਗੁਰੂ। ਦੇਖਾ ਕੱਦ ਵੇਖੋ ਮੱਕੀ ਦਾ, ਟਾਂਡਾ ਵੇ, ਇਹੋ ਜਿਹੀ ਮੱਕੀ ਹੁੰਦੀ ਆ। 10 ਫੁੱਟ ਕੱਦ ਆ ਮੱਕੀ ਦਾ। ਪਾਣੀ ਦਾ ਯਾਰ ਤੁਹਾਨੂੰ ਦੱਸਿਆ ਹੀ ਉਹਦੇ ਹਨਾ, ਬਾਹਲੀ ਭੈੜੀ ਹੋਈ ਆ, ਤਾਂ ਹੀ ਬਾਈ ਉਹਦੇ ਨਹੀਂ ਆਪਾਂ ਕੈਂਪਰ ਲੈ ਕੇ ਗਏ ਤੇ ਉਦੋਂ ਹੀ ਹੱਥ ਖੜੇ ਹੋ ਗਏ। ਪਾਣੀ ਤਾਂ ਜ਼ਰੂਰੀ ਆ ਆਪਦਾ। ਇੱਥੇ ਆਪਾਂ ਬਣਾਉਣੇ ਆ ਥਾਂ ਟੰਗਣ ਨੂੰ। ਅੱਜ ਆਊ ਨਜ਼ਾਰਾ। ਉਹ ਲਵਾਂ ਬਹੁਤ ਆ ਬਾਈ ਇਹਦੇ। ਲਾਮ ਤਾਂ ਤੁਹਾਨੂੰ ਦੱਸ ਦਿੰਦੇ ਆਪਾਂ ਵੀ ਸਿਰਾ ਗੱਲਬਾਤ ਆ ਲਾਮ ਦੀ ਤਾਂ। ਦੇਖੋ, ਉਹ ਮੁੱਕਣੀ ਆ। ਤੂੜੀ ਤਾੜੀ ਬਣਾਉਂਦਾ ਵੀ ਨਜ਼ਾਰਾ ਆਉਂਦਾ ਇਹ। ਬਾਅਦ ਚ ਇੱਕ ਮੱਕੀ ਚਾਰ ਪਾਉਂਦਾ, ਛੱਲੀ ਦਿਖਾ ਦੇਣੇ ਤੁਹਾਨੂੰ, ਉਦੋਂ ਮੈਂ ਚੈੱਕ ਕਰਕੇ ਗਿਆ ਸੀ ਛੱਲੀ। ਬਹੁਤ ਵਧੀਆ ਬਣੀ ਛੱਲੀਆਂ, ਬਹੁਤ ਵਧੀਆ ਬਣ ਗਈਆਂ ਵਾ। ਬਸ ਬਸ ਤੱਕ ਹੁੰਦੀ ਆ। ਕਾਚੇ ਵਾਲੇ ਮੋਟੇ ਆ ਯਾਰ, ਆਹ ਪਹਿਲੇ ਜੀ ਮਸਾਂ ਆਊਗਾ।
ਮੈਨੂੰ ਪਤਾ ਲੋਕਾਂ ਦੇ ਪਾਉਂਦੇ ਰਹਿਣਾ, ਆਪਣੇ ਪੈਣਾ ਨਹੀਂਗਾ। ਇਹਨੂੰ ਹੁਣ ਲੱਗ ਗਿਆ ਜੀ ਸੁੰਡ। ਇਹ ਆਹ ਮੱਕੀ ਚਾਰ ਪਾਉਂਦੇ ਲੈ ਕੇ ਜਾਵਾਂ। ਇਹ ਉਹਦਾ ਵੇਖ ਕੇ ਵੀ ਗਿਆ ਸੀ। ਇਹ ਕਿਉਂ ਬਣਦੀਆਂ ਨਾ ਸਾਰੀਆਂ ਆਏ ਆ। ਕਰਦੇ ਆ ਜੁਗਾੜ ਖੜਾ ਆਪਾਂ ਸਾਰਾ ਕੁਝ, ਟਿੰਡ ਫੋੜੀ ਆਪਣੀ। ਬਾਹਲੀ ਭਾਰੀ ਮੱਕੀ ਆ, ਡਾਟ ਪਾਉਂਦੇ ਆ। ਤੀਜੇ ਲੋਚ ਸੀਗਾ, ਇਹਦਾ ਉਹ ਉੱਚਾ ਸੀਗਾ, ਤਾਂ ਕਰਕੇ ਪਤਾ ਨਹੀਂ ਮਸਾਂ ਮਸਾਂ ਤੁਰੀ ਆ। ਇੱਕ ਬੰਦਾ ਹੁਣ ਪਹੁੰਚਿਆ ਤੇ ਆਪਾਂ ਗੇੜਾ ਲਾਤਾ ਤੇ ਉਹ ਇਹ ਨਾ ਹੁੱਕ ਨਹੀਂ ਪੈਂਦੀ ਟਰਾਲੇ ਦੀ, ਉਹਨੂੰ ਪਤਾ ਹੀ ਆ ਸਾਰਿਆਂ ਨੂੰ ਨਾ, ਤਾਂ ਕਰਕੇ ਆਪਾਂ ਫਿਰ ਉਹਨੂੰ ਟਰੈਕਟਰ ਆ ਜਾਊਗਾ ਤਾਂ ਆਪਾਂ ਇਧਰੋਂ ਗੇੜੇ ਲਾਉਣਾ ਚਾਰ ਪੰਜ। ਤੇ ਭਾਰੀ ਬਾਹਲੀ ਆ ਮੱਕੀ ਬਾਈ, ਬੰਦਾ ਪਤਾ ਨਹੀਂ ਕੀ ਪਾਈ ਗਿਆ। ਦਿਖਾਊਂਗਾ ਚੱਕਰ ਤੋੜਦਾ ਅੱਜ। ਪਹਿਲੇ ਝੋਟੇ ਜਾ ਭਾਰੀ ਭਾਰੀ ਮੱਕੀ ਆ। ਆਹ ਡਾਟ ਪੈਂਦਾ ਅੱਜ, ਇਹਦਾ ਵੀ ਡਾਟ ਪਾਉਣਾ ਸਾਰੀ ਦਿਹਾੜੀ ਐਂ ਰੱਖਣਾ ਇਹਨੂੰ। ਅੱਜ ਨਾ ਮਸ਼ੀਨ ਤੇ ਭਾਵਾਂਗੇ ਗੁਰਦੇਵ ਨੂੰ, ਫੇਰ ਵੇਹਣਾ। ਕੱਦ ਦਾ ਵੇਖੋ ਮੱਕੀ ਦਾ ਛੱਡੀ। ਹਲਕਾ ਹਲਕਾ ਧੂੰਆਂ ਦਿਖਾਉਂਦਾ। ਗੁਰਦੇਵ ਕਿਵੇਂ ਆ ਫਿਰ? ਭਿੰਡਰ ਨੂੰ ਪੁੱਛ ਕਿਵੇਂ ਆ? ਟਰੈਕਟਰ ਹਜੇ ਆਇਆ ਨਹੀਂ ਦੂਜਾ, ਤੇ ਆਹ ਟਰਾਲਾ ਪੈਂਦਾ ਨਹੀਂ ਹੈਗਾ, ਐਂ ਡੰਗਾ ਲਾਉਣਾ ਕਿ ਦੂਜਾ ਇੱਕ ਟਰਾਲਾ ਲਾਹਤਾ ਭਰ ਕੇ ਤੇ ਦੂਜਾ ਲਾਉਣੇ ਆਪਾਂ ਹੁਣ। ਤੇ ਭਰਦੇ ਆ ਇਹਨੂੰ ਹਜੇ। ਸੱਤ ਸਿਆੜ ਜਾਂਦੇ ਸਿਰੇ, ਟਰਾਲਾ ਭਰ ਜਾਂਦਾ ਫੁੱਲ, 7, 8। ਹੁਣ ਟਰਾਲੇ 'ਚ ਪੈਂਦਾ ਹੀ ਮਾਲ ਬਹੁਤ ਆ। ਤੇ ਬਾਈ ਇੱਥੇ ਹੀ ਲਾਉਣਾ ਖੇਤ ਹੀ, ਜਿਹੜਾ ਟਰੈਕਟਰਾਂ ਸਿਰ ਤੇ ਆ। ਆਏ ਨਾ ਰੱਖ ਬਾਈ। ਆ ਗਿਆ ਭਿੰਡਰ। ਇਹ ਬਹੁਤ ਇਹਨੇ ਉਹ ਕੀਤਾ, ਅਚਾਰ ਨਹੀਂ ਪਾਉਂਦਾ, ਅਚਾਰ ਨਹੀਂ ਪਾਉਂਦਾ। 6 ਵਜੇ ਦਾ ਆ ਕੇ ਖੜਾ ਰਿਹਾ ਪਹਿਲਾਂ। ਹੁਣ ਟਰੈਕਟਰ ਇੱਕ ਆ, ਦੂਜਾ ਟਰੈਕਟਰ। ਉਹ ਟਰੈਕਟਰ ਨਹੀਂ ਕਰਾਉਣਾ, ਕਹਿੰਦਾ ਟਰਾਲੀ ਵੀ ਹੋਵੇ। ਜੋ ਵੀ ਹੁੱਕ ਨਾ ਪਈ ਫੇਰ ਆ। ਨਹੀਂ ਪੈਣੀ। ਜਾ ਭੱਜ ਜਾ।
ਭਾਰੀ ਬਹੁਤ ਆ ਮੱਕੀ। ਟੋਕਿਆਂ ਦਾ ਤੁਹਾਨੂੰ ਪਤਾ ਹੀ ਆਪਾਂ ਨਾ ਦੂਜੀ ਟਰਾਲੀ ਲਾਉਣੇ ਹੁੰਦੇ ਆ, ਆਪਣੇ ਵੱਧ ਫਾਇਦਾ ਯਾਰ ਉਹ ਚ। ਤੇ ਟਰੈਕਟਰ ਵੀ ਰਲਾ ਕੁਤਰਾ ਵਧੀਆ ਰਹਿੰਦਾ, ਕੁਆਲਿਟੀ ਬਣੀ ਰਹਿੰਦੀ ਆ। ਕੁਆਲਿਟੀ ਸਿਰ ਤੇ ਕੰਮ ਮਿਲਦਾ ਬਾਈ, ਆਪਣੀ ਕੁਆਲਿਟੀ ਆ ਤਾਂ ਹੀ ਕੰਮ ਆ। ਜੇ ਤੁਹਾਨੂੰ ਮੈਂ ਦਿਖਾਵਾਂ ਤੇ ਬਹੁਤ ਵਧੀਆ ਉਹ ਆ। ਨਾ ਆਪਾਂ ਯਾਰ ਉਹ ਲੱਗਣਾ ਮਿਸਤਰੀ ਹਨਾ ਖੇਤ, ਤੇ ਉਹ ਆ ਗਿਆ। ਤੇ ਹੁਣ ਆਪਾਂ ਚੱਲੇ ਆ ਖੇਤ ਆ, ਉਹਨੂੰ ਦੱਸਣਾ ਵੀ ਆਪਾਂ ਇੱਥਾਂ ਕਰਕੇ ਨੇ ਕੋਠੀ ਇੰਨੀ ਚੌੜੀ ਤੇ ਵੀ ਮੂਹਰੇ ਬਰਾਂਡਾ ਜਿਹੜਾ ਪਾਉਣਾ ਉਹ ਸਾਰਾ ਕੁਛ। ਕੋਠੀ ਬਿਨਾਂ ਯਾਰ ਔਖਾ ਸੀਗਾ, ਤੁਹਾਨੂੰ ਪਤਾ ਹੀ ਹੈ ਨਾ, ਸੰਦ ਬੜਾ ਉਹ ਕਈ ਵਾਰੀ ਮੀਂਹ ਪਾਣੀ ਆ ਜਾਂਦਾ, ਬਾਹਰ ਬੈਠਣਾ ਉਹ ਕਰਨਾ ਉੱਥੇ, ਨਾਲੇ ਕੋਈ ਬੰਦਾ ਰੇਹ ਕੂੜਾ ਰੱਖ ਲੈਂਦਾ। ਕੋਠੀ ਜੋ ਪਾਈ ਸੀ ਪਹਿਲਾਂ ਢਾਹ ਤੀ, ਉਸ ਤੋਂ ਬਾਅਦ ਇੱਕ ਮਿਸਤਰੀ ਸੀਗਾ ਬੰਦਾ ਲਿਆ ਜੋ ਕਹਿੰਦਾ ਮੈਂ ਪਾਊਂਗਾ, ਮੁੜ ਕੇ ਉਹ ਨਾ ਉਹਨੇ ਪਾਈ ਤੇ 2 ਸਾਲ 3 ਸਾਲ ਲੰਘ ਗਏ ਸਾਨੂੰ ਐਂ ਚਾਰ। ਹੁਣ ਮੈਂ ਮੁੰਡੇ ਨੂੰ ਕਿਹਾ ਦੂਜੇ ਨੂੰ, ਚੱਲਦੇ ਆ ਖੇਤ ਕੋਠੀ ਪਾਉਣ। ਮਤਲਬ ਕਿ ਉਹ ਕਰਨਾ ਦੱਸਣ ਨੂੰ, ਉਹ ਵੀ ਆਪਣੀ ਮੱਕੀ ਦਿਖਾਵਾਂਗੇ ਤੁਹਾਨੂੰ ਅੱਜ ਨਾਲੇ ਵੀ ਕਿੰਨੀ ਭਾਰੀ ਆ ਤੇ ਕਿੰਨੇ ਕਿੰਨਾ ਛੱਲੀਆਂ ਲੱਗੀਆਂ ਵਾ। ਛੱਲੀਆਂ ਮੱਕੀ ਮੈਂ ਕਿਹਾ ਦਿਖਾਉਣੇ ਤੁਹਾਨੂੰ ਆਪਣੀ ਕੀ ਹਿਸਾਬ ਕਿਤਾਬ ਮੱਕੀ ਟਾਂਡਾ ਵੇ। ਛੱਲੀਆਂ ਵੀ ਤਿੰਨ, ਇੱਕ, ਦੋ ਤੇ ਤੀਜੀ ਨਿਕਲਦੀ ਆ। ਇੱਕ ਟਾਂਡੇ ਨਾਲ ਆਈ ਨੇ, ਇੱਕ ਨੂੰ ਨਹੀਂ। ਕੱਦ ਵੀ ਮੱਕੀ ਦਾ ਬਹੁਤ ਆ। ਟਾਂਡਾ ਚੈੱਕ ਕਰੋ ਤੁਸੀਂ ਕਿੰਨਾ ਮੋਟਾ ਥੱਲੇ ਦੇਖੋ। ਇੱਕ ਟਾਂਡੇ ਨੂੰ ਤਿੰਨ ਛੱਲੀਆਂ ਲੱਗਦੀਆਂ, ਐ ਨਹੀਂ ਇੱਕ, ਦੋ ਤੇ ਤੀਜੀ ਆ ਨਿਕਲਦੀ ਆ। ਚੈੱਕ ਕਰ, ਇਹ ਵਧਣੀ ਵੀ ਆ। ਟਾਂਡਾ ਵੇਖੋ। ਹਜੇ ਕਾਕਾ ਥੋੜੀ ਆਪਾਂ ਨਾ ਰੇਹ ਘੱਟ ਰੱਖਿਆ ਮੱਕੀ, ਤਿੰਨ ਢਾਈ ਗੱਟੇ ਪਾਏ ਆ। ਕੱਦ ਵੇਖੋ ਮੱਕੀ ਦਾ, ਇੱਕ, ਦੋ ਤਾਂ ਤਿੰਨ, ਤਿੰਨ ਛੱਲੀਆਂ। ਪਨੀਰੀ ਯਾਰ ਫੇਰ ਦੁਬਾਰਾ ਬੀਜੀ ਪਈ, ਪਨੀਰੀ ਨੇ ਯਾਰ ਕੀ ਬਦਲੇ ਲੈ ਲਏ। ਇਹ ਆਪਾਂ ਹਜੇ 10 ਦਿਨ ਨੀ ਚਾਰ ਪੈਂਦਾ। ਮਿਸਤਰੀ ਲੱਗ ਗਿਆ ਆਪਣਾ, ਦੱਸਿਆ ਹੀ ਨਾ ਔਖਾ ਸੀ ਯਾਰ ਪਹਿਲਾਂ। ਆਪਾਂ ਖੇਤ ਖੂਰ ਵੀ ਸਾਰਾ ਕੁਝ ਨਵਾਂ ਬਣਾਉਣਾ ਤਾਂ ਖੇਤ ਆਪਾਂ ਇੱਧਰ ਬਣਾਵਾਂਗੇ। ਤੇ ਸੁੱਖਾ ਅੱਜ ਆ ਗਿਆ, ਸੁੱਖਾ ਕਹਿੰਦਾ ਪਾ ਦਾਂਗੇ ਦੋ ਤਿੰਨਾਂ ਦਿਨਾਂ 'ਚ ਕੋਠੀ। ਬਾਕੀ ਸੁੱਖੇ ਨੂੰ ਪੁੱਛ ਹੀ ਲੈਨੇ ਆ। ਸੁੱਖਾ ਫਿਰ ਕਿੰਨੇ ਦਿਨਾਂ 'ਚ ਕਰ ਦੇਂਗਾ ਕੰਮ ਸੈੱਟ?
ਕਰ ਦਾਂਗੇ ਤਿੰਨਾਂ ਚਾਰਾਂ ਦਿਨਾਂ 'ਚ।
ਤਿੰਨਾਂ ਦਿਨਾਂ 'ਚ ਕਹਿੰਦਾ ਸੁੱਖਾ। ਜਿਹਦੇ ਕੋਠੀ ਪਾ ਦੀ ਤਾਂ ਪੌਦੇ ਦਿਖਾਵਾਂਗੇ ਤੁਹਾਨੂੰ।
ਫੌਜੀ ਆ ਮੁੰਡਾ ਆਪਣਾ ਬਾਹਰਲਾ।
ਨਹੀਂ ਨਹੀਂ, ਤੇ ਤਿੰਨਾਂ ਦਿਨਾਂ 'ਚ ਆਪਾਂ ਕਰਕੇ ਰੈਡੀ ਤੁਹਾਨੂੰ ਦਿਖਾਵਾਂਗੇ ਕਿਵੇਂ ਬਣਦਾ ਜੀ ਗੱਲ। ਬਾਹਲੀ ਭੈੜੀ ਮੱਕੀ ਆ ਭੈਣ ਦੀ, ਟਾਟ ਪਿਆ ਪਈ ਦਾ ਤੀਜੇ ਲੋਚ ਆ।
ਬਾਹਲੀ ਭੈੜੀ ਮੱਕੀ ਆ। ਐ ਕੱਦ ਵੇਖ, ਬਾਹਲੀ ਭਾਰੀ ਮੱਕੀ ਆ। ਤੀਜੇ ਲੋਚ ਹੀ ਆਉਂਦਾ ਅੱਜ ਵੇਖੋ। ਹੁਣ ਧੂੰਆਂ ਛੱਡਿਆ ਮਾੜਾ, ਟੋਕੇ ਲਾਏ ਆ। ਤੀਜੇ ਲੋਚ ਮੱਕੀ ਬਾਹਲੀ ਭਾਰੀ ਆ ਬਾਈ, ਕਰਗੇ ਕੀ ਸੰਘਣੀ ਵੇਖੋ, ਪੂਰੀ ਵਧੀਆ ਟਿਕਾ ਕੇ ਬੀਜੀ ਵੇ ਮੱਕੀ। ਪੈ ਗਿਆ ਅਚਾਰ?
ਪੈ ਗਿਆ।
ਜੱਟਾਂ ਨੇ ਟਰੈਕਟਰ ਟਰੈਕਟਰ ਕਰਤੇ ਫਿਰ, ਹੈਂ?
ਟਰੈਕਟਰ ਟਰੈਕਟਰ ਕਰਦਾ ਹੀ ਕਰਦਾ ਟਰੈਕਟਰ ਦਾ।
ਹੈਂ?
ਹੋਰ ਇੱਕ ਵਾਧੂ ਆ ਹੁਣ।
ਠੀਕ ਆ। ਆ ਵੀ ਟਮਾਟਰ ਹੀ। ਲਾਰ ਤੇ, ਲਾਰ ਤੇ। ਮੁੜ ਕੇ ਫੇਰ ਕੰਮ ਖੜਾਵਾਂ, ਕੀ ਫਾਇਦਾ। ਟਰੈਕਟਰ ਹੀ ਟਰੈਕਟਰ ਕਰਤੇ ਚੋਬਰਾਂ ਨੇ। ਜਬਰੇ ਜੱਟ ਦੇ ਕਹਿਣ ਤੇ ਕਹਿੰਦੇ ਮੇਲਾ ਲੱਗ ਗਿਆ ਖੇਤ। ਪਿਲਾਂ ਬੰਨ੍ਹੀ ਫਿਰਦਾ ਆਪ ਤਾਂ। ਉਹ ਨਾ ਕੈਨੇਡਾ ਵਾਲੇ ਕੱਪ ਤੋਂ ਆਇਆ, ਸੱਟਾਂ ਲੱਗੀਆਂ ਹੋਈਆਂ ਨਾ।
ਹਾਂ, ਉੱਥੇ ਸੀਗਾ ਨਾ, ਐਮ ਸਪੋਰਟ ਸੀਗਾ।
ਅੱਛਾ, ਉਹ ਸੱਟਾਂ ਸੁੱਟਾਂ ਲੱਗ ਗਈਆਂ।
ਉੱਥੇ ਪਾਲੀ ਨੇ ਮਾਰੀ ਮਗਰ ਦੀ ਕੈਂਚੀ।
ਅੱਛਾ, ਉਹ ਤਾਂ ਕਰਕੇ ਹੋ ਗਿਆ। ਦੁਪੱਟਾ ਇਹਦਾ ਮਤਲਬ ਪਿਲਾਂ 'ਚ ਹੀ ਲੰਘ ਜੂ ਸਾਰਾ। ਕੋਈ ਨੀ ਵਲੌਗ ਬਣਾਉਣਾ। ਹੋਰ ਹਰਮਨ, ਕਿਵੇਂ ਨਜ਼ਾਰੇ ਆ ਗਰਮੀ ਦੇ? ਹੈਂ? ਲੈ ਵੀ ਸੱਜਣੋ, ਅੱਜ ਮਿਲੀ ਆ ਮੱਕੀ ਕਹਿੰਦੇ। ਟਾੜ ਪਵਾਤਾ ਮੱਕੀ ਨੇ ਬੰਦਿਆਂ ਦਾ ਤੇ ਟਰੈਕਟਰ ਦਾ ਵੀ। ਬਸ ਲੈ ਲਿਆ ਕੰਮ। ਇਹ ਸੀਗਾ 2.5 ਕਿੱਲੇ ਵਾਂਗੂ ਵਾਹਣ ਸੀਗਾ ਤੇ 6 ਵਜੇ ਆਪਾਂ ਵਾਹਣ ਚ ਖੜ ਚਲਾਈ 7 ਵਜੇ। ਚਾਰ ਸਿਆੜ ਰਹਿ ਗਏ ਲੱਗਦੇ ਮੈਨੂੰ, ਚਾਰ ਹੀ ਰਹਿ ਗਏ। ਲੈ ਜੀ, ਐ ਬਾਹਲੀ ਭਾਰੀ ਮੱਕੀ ਸੀ ਯਾਰ ਬਾਈ। ਹੈਂ, ਤੁਹਾਨੂੰ ਅੱਗੇ ਛੱਲੀਆਂ ਅੱਗੇ ਵੀ ਦਿਖਾਈਆਂ। ਮੱਕੀ ਫਿਰ ਆਈਂ ਹੁੰਦੀ ਆ ਬਾਈ, ਇਹ ਸਵਾਦ ਵੀ ਹੁੰਦਾ ਅਚਾਰ ਪਾਉਣ ਦਾ ਨਾ ਇਹ। ਬਾਕੀ ਤੁਹਾਨੂੰ ਮੈਂ ਕੁਤਰਾ ਦਿਖਾਉਣਾ ਜਾ ਕੇ ਯਾਰ ਕੀ ਫੇਰ।
ਬਾਹਲੀ ਜਾਨ ਕੱਢਦੀ ਆ। ਅਚਾਰ ਬਹੁਤ ਬਣਿਆ ਬਾਈ ਦਾ। ਅਚਾਰ 3 ਕਿੱਲਿਆਂ ਨਾਲ ਬਣ ਗਿਆ। ਮੱਕੀ ਚੰਗੀ ਸੀਗੀ, ਮੱਕੀ ਬੀਜੀ ਬਹੁਤ ਸੀ ਬਾਈ ਦੀ, ਜਮਾਂ ਟਾਂਡਾ ਮਿਣਕੇ ਵਾਲਾ ਕੰਮ ਹੀ ਸੀਗਾ। ਨਵਾਂ ਵਾਹਣ ਸੀ ਤੇ ਕੁਆਲਿਟੀ ਚੈੱਕ ਕਰਾ ਦਿੰਦੇ ਆ ਫੇਰ। ਲੈ ਕਿਉਂ, ਦਾਣੇ ਦੀ ਗੱਲ ਹੁੰਦੀ ਮੇਨ, ਦਾਣਾ ਸਾਬਤ ਆਊਗਾ। ਦਰਸ਼। ਹਾਂ ਸਰਪੰਚ ਆ।
ਠੀਕ ਆ ਬਾਈ।
ਕਿਵੇਂ ਫਿਰ ਕੁਆਲਿਟੀ?
ਬਹੁਤ ਵਧੀਆ, ਸਿਰਾ ਹੀ ਆ ਬਾਈ। ਮੈਂ ਤਾਂ ਅਚਾਰ ਹੀ ਨਹੀਂ ਦੇਖਿਆ ਇਹੋ ਜਿਹਾ ਜਿੰਨਾ ਵਧੀਆ ਇਹ ਮਸ਼ੀਨ ਦਾ।
ਪੱਕੀ ਗੱਲ ਆਉਂ ਤਾਂ ਨਹੀਂ ਕਿਤੇ ਊਂ ਪੰਪ ਵੱਜੀ ਜਾਂਦੇ?
101%।
ਹੈਂ?
101।
ਠੀਕ ਆ। ਇਹ ਜੱਗਾ ਆ ਗਿਆ, ਕਹਿੰਦੇ ਜੱਗਾ ਬੌਸ ਆ।
Good, good, good.
ਜੱਗੇ ਦਾ ਗੇਅਰ ਨਹੀਂ ਲੱਭੇ ਉਹਤੇ।
ਬਦਲੇ ਲੈ ਲਏ ਮੇਰੇ ਤੋਂ ਟਰੈਕਟਰ ਨੇ।
ਤੁਸੀਂ ਵੇਖਿਆ ਹੋਣਾ ਕੱਲ੍ਹ ਵਾਲੇ ਬਲੌਗ 'ਚ ਗੇਅਰ ਜੱਗਾ ਕਿਵੇਂ ਪਾਉਂਦਾ ਸੀਗਾ ਹਨਾ। ਇਹ ਆ ਉਹ ਜਿਹਨੂੰ ਸਿਰਾ ਕਹਿੰਦੇ ਆ। ਬਸ ਰਹਿ ਗਏ ਤਿੰਨ ਗੇੜੇ। ਆ ਲਾਹ ਕੇ ਦੂਆ ਉਹ ਚ ਪਵਾ, ਇੱਕ ਉਹ ਚ ਪਵਾ ਗਿਆ, ਇਹ ਚ ਪਾਉਣੇ ਹੋਰ।
ਉਹਦੇ ਚ ਪਵਾ ਦੇ। ਕਿੰਨੇ ਸਾਲ ਦੀ?
ਬਸ ਚਾਰ ਗੇੜੇ ਰਹਿ ਗਏ ਮਗਰ ਪਹਿਲੇ ਪਾਸੇ।
ਪਾ ਦੀ ਮੁੜ ਕੇ ਨਾ ਖੋਪੇ ਜੀ।
ਉਹੀ ਤਾਂ ਗੱਲ ਆ।
ਥੋੜਾ ਹੀ ਰੱਖ।
ਬਸ ਰਹਿ ਗਏ ਤਿੰਨ ਗੇੜੇ ਤੇ ਆ ਤੇ ਹਾਂ।
ਐ ਕਹਿੰਦੇ ਵੀ ਲਾਉਣ ਲਗਾ ਦੂੰ ਬਈ ਦੀ ਚੀਕ ਮਾਰਦਾ ਜੇ ਹੁਣ।
ਕੀ ਬਣਦਾ ਅੱਜ?
ਉੱਥੇ ਹੀ ਕਰਦਾ।
ਹੈਂ? ਇਹਦਾ ਕਹਿੰਦਾ ਕੁਤਰਾ ਅੱਜ ਕਿਸੇ ਕੰਮ ਦਾ ਨਹੀਂ ਕਰਿਆ।
ਧੱਕੇ ਕੱਢ ਦਿੰਦੇ ਕਰ ਦਿੰਦੇ।
ਪੁੱਛੀਂ ਇਹਨੂੰ।
ਓਏ ਆ ਜਾ ਤੂੰ ਵੀ।
ਇਹਦੇ ਨਹੀਂ ਪਸੰਦ ਨਾ, ਠੰਡਾ ਪੀ ਲੋ ਯਾਰ, ਚੱਲ ਚੱਲੀਏ।
ਠੰਡੇ ਦਾ ਮੈਂ ਲੰਗਰ ਹੀ ਲਾਈ ਬੈਠਾ ਅੱਜ ਭਿੰਡਰ ਵਰਗੇ।
ਕਿੱਧਰ ਕਰ ਕਰਦੇ, ਠੰਡਾ ਪੀ ਲੋ ਜੀ।
ਗੱਲੇ ਇਹਦੇ ਪਾਉ ਢਿੱਡ ਚ। ਕੱਢਤੇ ਤੇ ਥੱਬੇ ਸਾਰੇ ਨਹੀਂ ਕੱਢੇ ਹਜੇ? ਸਾਰੇ ਥੱਬੇ ਨਹੀਂ ਕੱਢੇ ਹੈਂ?
ਚਾਹ ਵੀ ਨਹੀਂ ਪਈ ਗਰੀਬ।
ਚਾ ਕੋਈ ਨੀ, ਲਾ ਜਾਂਦੇ।
ਬੰਪਰ ਚਾਹੀਦੇ ਨੇ। ਉਹ ਚਾਹੀਦੇ ਨੇ ਬਾਰਾ, ਮੈਂ ਤਾਂ ਆਪਣੇ ਨਾਲ ਪੁੱਛਿਆ ਇਹਨੂੰ ਜੱਟ।
ਇਹ ਬਾਈ ਹੁਣ ਤੈਨੂੰ ਕੀ ਦੱਸਾਂ, ਗੁਰਦੇਵ ਨੇ ਬਥੇਰਾ ਕੁਛ ਕੀਤਾ।
ਜਾ ਬਹਿ ਜਾ, ਬਹਿ ਜਾ।
ਕੱਲ੍ਹ ਵੀ ਟਰੈਕਟਰ ਗੁਰਦੇਵ ਨੇ ਖੋਹਿਆ।
ਬੰਦੇ ਨੇ ਕੀਤਾ।
ਕੱਲ੍ਹ ਵੀ ਖੋਹਿਆ, ਪਰਸੋਂ ਵੀ ਖੋਹਿਆ, ਅੱਜ ਵੀ ਖੋਹਿਆ।
ਚੱਲਦੀਆਂ ਜਿਹਨੇ ਖੁੱਬਣਗਾ ਹੁਣ।
ਆ ਇਹਨੂੰ ਪੁੱਛ ਲੈਣਾ ਬਾਈ, ਗੁਰਦੇਵ ਨੇ ਕਿੰਨਾ ਟਰੈਕਟਰ ਖੋਹਿਆ?
ਬਾਈ ਯਾਰ, ਇਹ ਪੰਜਾਂ ਛੇਆਂ ਘਰਾਂ ਦੇ ਅਚਾਰ ਪਾਇਆ ਤੇ ਭਾਵੇਂ ਦੋ ਬੱਠਲ ਪਾ ਦੇ, ਭਾਵੇਂ ਟਰੇਲਾ ਭਰ ਦੇ, ਨੇ ਖਵੋਈ ਦੇਣਾ ਹੁੰਦਾ, ਅਗਲੇ ਦੀ ਮਾਂ ਨੂੰ ਚੋਦ ਦਿੰਦਾ।
ਇਹ ਡੱਗਰ ਮਾਇਆ ਸਾਹਮਣੇ ਆ ਗਿਆ ਕਹਿੰਦਾ।
ਲੈ ਪਾ ਗਲਾਸ, ਚੱਲ ਗਿਆ ਪਤਾ ਨੇ।
ਮੈਂ ਦੱਸੂ ਬੁੜੀ ਨੂੰ ਵੀ ਐਂ।
ਖੁਸ਼ ਆ? ਖੁਸ਼ ਆ? ਕੱਢ ਦੇ ਗਾਲ ਕੱਢਣੀ ਤਾਂ ਇੱਕ ਅੱਧੀ ਹੋਰ ਹੋਈ ਕੋਈ ਨਹੀਂ।
ਉਹ ਬੰਪਰ।
ਓਏ ਮਾਂ ਚਦਾਤੀ ਤੂੰ।
ਕੌਲੀਆਂ 'ਚ ਠੰਡੇ ਪਾਉਂਦੇ ਆ।
ਯਾਰ ਤੋੜ ਗਿਆ ਪਾ ਕੇ ਤੂੰ ਬੰਨ੍ਹ ਕੇ।
ਆ ਕੌਲੀਆਂ 'ਚ ਠੰਡੇ।
ਮੈਂ ਤਾਂ ਚਾਹ ਪਾਈ ਜਾਂਦਾ। ਚਲੋ ਜੀ।
ਆਹ
ਨਹੀਂ, ਆਹ ਕੀ ਬਣਦਾ?
ਇਹ ਵੀਡੀਓ ਬਣਾਉਣੇ ਆਪਾਂ।
ਕਾਹਦੀ?
ਲੋਕ ਵੇਂਹਦੇ ਇਹਨੂੰ। ਤੂੰ ਦੱਸ ਕੋ।
ਨਹੀਂ, ਉਹ ਆਹ ਇਹਦੇ ਆਹ ਬਣਾਉਂਦਾ ਕਿ
ਗਿਆਨੀ।
ਹਾਂ, ਜਿਹੜੀ ਇਹ ਵੇਂਹਦਾ ਹੁੰਦਾ। ਤੇ ਓਕੇ ਆ, ਹੁਣ ਚੱਲਦੇ ਆ ਅਗਲੇ ਘਰ ਤੇ। ਭਿੰਡਰਾ ਖੁਸ਼ ਆ? ਚੱਲ ਠੀਕ ਆ।
ਚੰਗਾ। ਓਕੇ। ਲੈ ਵੀ ਚੋਬਰਾ, ਹੁਣ ਆਇਆ ਬੰਦਾ ਇਹਨਾਂ ਦਾ। ਟਰਾਲੀ ਲੈ ਕੇ ਸਾਨੂੰ ਘੰਟਾ ਬੈਠਣ ਦਾ ਚਰਨਾ ਵੀ ਉਹ ਬੈਠਾ ਬੈਠਾ ਸੌਂ ਗਿਆ। ਅਰਜਨ ਵਾਲਾ ਆਇਆ, ਗਾਂਹ ਲਿਆ ਵੀਰੇ। ਮੁੰਡਾ ਨਵੀਂ ਸ਼ੋਰ ਦਾ ਢਾਲੀ ਵਾਲਾ ਖਾਈ ਤੋਂ ਆਇਆ। ਖਾਈਓਂ ਆਇਆ, ਖਾਈਓਂ। ਤਪਣੀ ਆ ਭੈਣ ਚੋ। ਲੈ ਵੀ ਚੋਬਰ ਆ ਗਿਆ ਖਾਈਓਂ। ਕੱਢ ਬਾਈ ਡਈ ਯਾਰ। ਖੜਾ ਖੜਾ ਜਾ, ਚੱਕ ਕੇ ਮਾਰੋ ਡਲੇ ਆ ਥੱਲੇ। ਗਾਂਹ ਕਰ ਲਈ ਬਾਈ, ਚੰਗਾ ਉੱਚੀ ਕੱਢਾਂਗੇ। ਗਾਂਹ ਨੂੰ ਕਰ ਲਾ, ਉੱਚੀ ਕੱਢਾਂਗੇ ਡਈ। ਕਰ ਲਾ ਗਾਂਹ ਨੂੰ। ਗਾਂਹ ਨੂੰ ਕਰ ਲਾ। ਤੇ ਲੈ ਵੀ ਚੱਕ ਦੇ ਬਾਈ ਡਈ। ਤਾਂ ਆਹ ਕੱਢੀ ਬਾਈ। ਹੋਰ ਚੱਕ ਦੇ ਲੈਫਟ, ਹੋਰ ਆ। ਐ ਚ ਪਾ ਦੇ ਚੱਲ। ਚੋਬਰਾ, ਹੋ ਗਿਆ ਹੀ ਕੰਮ। ਐ ਗਾਂਹ ਕਰ ਲਈ ਚਾਹਨੇ ਟਰੈਕਟਰ ਐ ਕਰ ਲੂ ਕੇਰਾਂ ਇਹ। ਬਚ ਗਿਆ। ਆਹ ਪਵਾਦਾ ਹੀ ਮਾਸੜ ਦਾ ਚਾਰ। ਕਿੰਨੇ ਚ ਪੈਣਾ ਸੀਗਾ? ਇੱਕ ਇਹਨੇ ਨਾ 11 ਵਜੇ ਦਾ ਦੇਗ ਤਾਂ ਚੱਕੀ ਫਿਰਦਾ, ਟਰਾਲੀ ਨਹੀਂ ਲੈ ਕੇ ਆਇਆ ਇਹ। ਜਾ ਜਾ ਤਾਂ ਆਪੇ ਹੀ ਆ। ਖੜਾ ਟਰਾਲਾ। ਹੁਣ ਤਾਂ ਪਾਵਾਂਗੇ ਹੀ। ਚੱਲ। ਇਹਦਾ ਚਰਨਾ ਨਹੀਂ ਬੁਲਾਉਣੋਂ ਕਹਿੰਦਾ ਹਟਦਾ ਇਹਨੂੰ। ਕੱਢੀ ਬਾਈ ਪੈਨ। ਜਾਨਾ ਮਾਸੀ ਦੇ ਬੜਾ ਮੇਲ ਆ, ਭੈਣ ਨੀਵੀਂ ਹੋ ਗਈ। ਕਰੀ ਗਾਂਹ ਨੂੰ। ਉੱਚੀ ਚਕਾ ਦਿੰਨੇ ਆ, ਲੱਗੂਗੀ ਵੱਟ ਨਾ ਲੱਗਦੀ। ਨੇ ਵੰਡਤੀ ਦੇਗ ਤੇ ਆਪਾਂ ਵੀ ਸੱਚ ਪਤਾ ਕਰ ਲਗੇ ਸਹੀ। ਆ ਯਾਰ ਤਾਰ ਜੀ ਪਤਾ ਨੀ ਕਿੱਧਰ ਦੀ ਪਾਉਣ ਲੱਗ ਗਿਆ ਤੂੰ। ਪਰਨਾ ਲੈ ਲਾ, ਪਰਨਾ ਲੈ ਲਾ। ਗਿਆਨੀ ਵੀ ਬੜਾ ਗਰਮ ਸੁਭਾਅ ਦਾ, ਰੇਸਾਂ ਹੀ ਮਾਰੀ ਜਾਂਦਾ ਅਰਜਨ ਜੀ ਦੀਆਂ। ਦੋ ਸੰਗਲ ਲਿਆ ਕੇ ਰੱਖ ਲੋ ਉੱਥੇ ਗਾ। ਹਲਾ ਨੂੰ। ਤੱਤਾ ਓਏ। ਆਹ ਹੈ ਵੇਖੀ।
ਦੋ ਸੰਗਲ ਲਿਆ ਕੇ ਰੱਖ ਲਾ। ਲੈ ਵੀ ਦੋ ਪਤਾਸੇ ਦੇ ਦੇ, ਵਾਧੂ ਆ। ਬਾਹਲੇ ਦੇ ਦੇ, ਚੱਲ। ਗਰਮੀ ਕਿਉਂ?
ਉਹ ਮੁੰਡਾ ਰਹਿੰਦਾ।
ਨਹੀਂ ਚੱਕੀ ਨੀ ਭੋ। ਕਿੰਨੇ ਜ਼ੋਰ ਨਾਲ ਹੋਇਆ?
ਨਜ਼ਰ ਦੇ।
ਹੈ?
ਇਹ ਤਾਂ ਗਮ ਐ, ਇੱਕ ਉਹਦੇ ਕੋਲੋਂ ਨਾ।
ਸੂਏ ਦੀ ਬਾਹਲੀ ਆਂਟ ਲੱਗਦੀ ਆ, ਸਾਰੇ ਕਰਕੇ ਨਿਬੜ ਗਿਆ ਉਹ।
ਪਰੇ ਨੂੰ ਜਾਂਦੇ, ਉਧਰ ਨੂੰ ਹਵਾ ਲੱਗਦੀ ਸੀ।
ਉਹ ਕਹਿੰਦੇ ਸਾਨੂੰ ਇੱਥੇ ਕੱਢੋ, ਕਹਿੰਦੇ ਅਸੀਂ ਨੀ ਗਾਹਾਂ ਜਾਣਾ।
ਉਹ ਇੱਥੋਂ ਚੱਲ ਕੇ ਉੱਥੇ ਦੇ ਮੈਂ
ਹੁਣ ਉੱਥੇ ਚਾਹ ਪਾਇਆ ਉਹਨਾਂ ਨੂੰ? ਨਿਬੜ ਗਿਆ ਉਹਨਾਂ ਦਾ?
ਉਹ ਇੱਥੇ ਨਾ ਉੱਥੋਂ ਪਿੰਡ ਹੀ ਜਾ ਵੜਦੇ ਆ।
ਨਿਬੜ ਗਿਆ ਟੋਏ ਦਾ।
ਉਹ ਤਾਂ ਘਰੇ ਜਾ ਵੜਦੇ।
ਘਰੇ ਜਾ ਵੜਦੇ।
ਤੇ ਉਹਨਾਂ ਕੋ ਇੱਥੇ ਆ ਜਾਂਦੇ, ਉੱਥੇ ਕੌਣ ਸੀ ਖਾਣ ਵਾਲੇ? ਹੈਂ ਓਏ?
ਕੌਣ ਸੀਗਾ?
ਕੌਣ ਸੀ ਉੱਥੇ?
ਕੱਤਰ ਤੇ ਕੱਦੂ ਆ, ਹੋਰ ਕੌਣ ਉੱਥੇ?
ਤੂੰ ਇੱਥੇ ਆ ਜਾਂਦੇ ਯਾਰ।
ਇੱਥੇ ਆਉਣਾ ਕੱਤਰ ਉਹ ਘੋਂਡਾ ਨਾ ਬਹਿ ਖਾਂਦਾ ਸਾਲਾ, ਐ ਭਾਲਦਾ।
ਕੀ ਆ ਵੀ ਕਰੜੀ ਆ ਭੈਣ ਨੀ। ਕੱਦ ਵੇਖੋ ਮੱਕੀ ਦਾ ਤੇ ਛੱਲੀ ਇਹਦੀ ਪੂਰੀ ਵਧੀਆ ਬਣੀ ਵੀ ਆ। ਆਉਂਦਾ ਗੁਰਦੇਵ, ਇਹਦਾ ਤੁਹਾਨੂੰ ਮੈਂ ਦਿਖਾਉਂਗਾ ਮਗਰੋਂ। ਹੁਣ ਤਾਂ ਚਰਨਾ ਬੈਠਾ ਨਾਲ ਤੇ ਕਰਚੇ ਛੱਡ ਦਿੰਦਾ ਨਾਲ। ਦਿਖਾਉਂਗਾ ਮੈਂ ਤੁਹਾਨੂੰ। ਅੱਜ ਗੁਰਦੇਵ ਦੇ ਕੁਆਸੀ ਰਹੀ ਆ, ਗਾਲਾਂ ਵੀ ਮਿਲ ਗਈਆਂ ਇਹਨੂੰ ਅੱਜ। ਇਹ ਵਿਹਲਾ ਮਚਲਿਆ ਵਾ ਯਾਰ, ਹੋਰ ਦੇਖੋ। ਸਹੀ ਆਉਂਦਾ। ਓਏ, ਉੱਚੀ ਚਲਾ ਮਾੜੀ ਮਸ਼ੀਨ। ਬਾਹਲੀ ਨੀਵੀਂ ਕਰਤੀ। ਨੀਵੀਂ ਕਾਹਤੋਂ ਕਰਤੀ ਮਸ਼ੀਨ? ਨੀਵੀਂ ਕਾਹਤੋਂ ਕਰਤੀ? ਉੱਚੀ ਦਾ ਯਾਰ, ਉਹਨੂੰ ਕਹ ਹੁਣ ਆ ਵੇਲਾ ਲੈ। ਪੁਲੀ ਦਾ ਸਾਰੀ ਭਰ ਜਾਣੀ, ਉਹ ਜਾਂਦੀ। ਆ ਬਾਹ ਕਿੱਲਾ ਵਾਹਣ ਆ ਬਾਈ ਦਾ। ਪਹਿਲਾ ਆਈ ਆਉਂਦਾ ਆ ਝੋਟਾ ਘੇਰਾ, ਗਾਰੇ ਵਰਗਾ ਵਾਹਣ ਆ। ਮੱਕੀ ਵੀ ਭਾਰੀ ਆ, ਅੱਲਾ ਹਰੇ ਮਾਰਦਾ। ਪਾਉਣਾ ਹੀ ਪੈਣਾ। 2:30 ਵਜੇ ਦੇ ਲੱਗੇ ਹੋਏ ਆ, 3 ਕਿੱਲੇ ਵਾਹਣ ਦੇ ਆ।
ਤਾਂ ਇਹਨਾਂ ਤੋਂ ਪਾਣੀ ਪੈ ਗਿਆ, ਟੁੱਟ ਗਿਆ ਬਾਹਣ ਵਾਲਿਆਂ ਤੋਂ ਯਾਰ। ਇੱਧਰ ਸੁੱਕਾ, ਉਹ ਪਹਿਲੇ ਪਾਸੇ ਗਿੱਲਾ ਸਾਰਾ, ਅੱਧਾ ਬਾਹਣ ਗਿੱਲਾ, ਅੱਧਾ ਸੁੱਕਾ। ਨਹੀਂ ਤਾਂ ਨਵੇੜ ਦਿੰਦੇ ਟਾਈਮ ਨਾਲ ਹੀ। ਹੁਣ ਐ ਨਾ ਟਰਾਲਾ ਅੱਧਾ ਭਰ ਕੇ ਬੈਕ ਲਿਆਉਣਾ। ਆ ਇੱਧਰ ਤਾਂ ਹੁਣ 22 ਸਿਆੜ ਪਏ ਆ ਤੇ ਉਧਰ ਹੈਗੇ 10 ਸਿਆੜ, 10 ਤੋਂ ਵੀ ਘੱਟ। ਤੇ ਸੰਨ ਵੇਖੋ ਕਿੰਨਾ ਥੋੜਾ, ਲੋਕ ਵੀ ਨਾ ਲਾਲਚ ਆਪਦੇ ਰੱਖਦੇ ਵੀ ਚੱਲ ਝਰੀ ਮਾਰੋ ਪਰੇ, ਆਪੇ ਮਸ਼ੀਨ ਨਾਲ ਮੱਥਾ ਮਾਰੀ ਜਾਊਗਾ। ਵੀ ਇਹਦੇ ਪਹਿਲੇ ਪਾਸੋਂ ਚਾਰ ਸਿਆੜ ਵੱਢੇ ਹੁੰਦੇ, ਟਰੈਕਟਰ ਉੱਤੇ ਘੁੱਕੀ ਜਾਣਾ ਜੀ। ਹੁਣ ਉਧਰ ਹੀ ਬੈਕ ਕਰ ਕਰ ਲਾਉਣਾ ਪੈਣਾ, ਬਾਅਦ ਚ ਇੱਧਰ ਵੀ ਲਾਉਣਾ ਪੈਣਾ। ਹਜੇ ਆਇਆ ਨਹੀਂ ਗਾ ਬਾਈ। ਦੋ ਟਰਾਲੀਆਂ ਦੋਨੇ ਖਬੋ ਕੇ ਖਾ ਉੱਥੇ ਖਬੋ ਕੇ ਨਾ ਭਰੀਆਂ ਖੜੀਆਂ, ਲੈਂਦੀਆਂ ਨਹੀਂ ਮੂਹਰੇ, ਪਤਾ ਨਹੀਂ ਕੀ ਚੱਕਰ ਬਣ ਗਿਆ। ਇੱਕ ਦੀ ਕਿੱਲੀ ਜੀ ਖਰਾਬ ਆ ਕੇ, ਇੱਕ ਆਪਣਾ ਟਰੈਕਟਰ ਖਾਲੀ ਕਰਨ ਗਿਆ, ਹੁਣ ਉਹ ਮੁੜੂਗਾ। ਖੜੇ ਆ ਯਾਰ, ਐਂ ਆਹ ਟਾਈਮ ਜਿਹੜਾ ਹਨਾ ਉਹ ਲੰਘੀ ਜਾਂਦਾ, ਘੰਟਾ ਮਰ ਜਾਂਦਾ, ਅੱਧਾ ਘੰਟਾ। ਤੇ ਉਧਰ ਸਿਆੜ ਘੱਟ ਰਹਿੰਦੇ ਆ। ਹਾਏ ਇੰਨਾ ਹੰਨਾ ਉਹ ਟਰੈਕਟਰ ਉੱਥੇ ਜਾਣਾ। ਇਹ ਥੋੜਾ ਨਾ ਬਾਈ ਬਣੇ ਕਰਿਆ ਕਰੋ ਯਾਰ। ਮਸ਼ੀਨਾਂ ਵਾਲੇ ਮੁੜਤੀ ਕਹਿੰਦੇ 2.5 ਕਿੱਲੇ ਆ, 2.5 ਕਿੱਲੇ ਆ ਸੰਨ ਆ। ਹੁਣ ਯਾਰ 3 ਕਿੱਲੇ ਬਾਹਣਾ, ਬਾਈ ਕਹਿੰਦਾ 2.5 ਕਿੱਲੇ ਆ। ਤੇ ਇਹ ਹੁਣ ਜਿਹੜਾ ਬੈਕ ਕਰ ਕਰ ਲਿਆਣੀ ਆ, ਇਹ 2.5 ਕਿੱਲੇ, ਹੁਣ ਤਾਂ 3 ਕਿੱਲੇ ਹੀ ਪੈ ਜਾਣੇ ਆ। ਹੁਣ ਜੇ 4 10 ਸਿਆੜ ਰਹਿ ਗਏ ਤਾਂ ਵੀ ਬੈਕ ਕਰ ਕਰ ਲਿਆਣਾ ਪੈਣਾ। ਇੰਨੀ ਵਾਰ ਟਰੈਕਟਰ ਉਧਰ ਵੀ ਜਾਣਾ, ਉਹ ਬੈਕ ਕਰ ਲਓ। ਹੋਰ ਥਾਂ ਤਾਂ 3 ਕਿੱਲੇ ਪੈ ਗਏ। ਸਿਆੜ ਇੱਕ ਰਹਿ ਗਿਆ, ਮੂੰਹ ਵੇ ਕੀਤਾ ਉਹ। ਕਰੀ। ਆ ਬਾਂਦਰ ਭੈਣ, ਬਾਂਦਰ ਆ ਬਾਂਦਰ ਇਹ। ਓਏ ਓਏ ਓਏ। ਲਿਆਓ, ਕੱਢਣੇ ਆ ਥੱਬੇ। ਰਹਿ ਗਏ ਥੱਬੇ ਕੱਢੇ ਨਾਲੇ ਕੱਲੇ, ਇਹ ਨਹੀਂ ਪਤਾ ਕੱਢਣੇ ਪਏ ਨਹੀਂ ਇਹਨਾਂ ਨੇ। ਕੱਢਣਗੇ ਥੱਬੇ ਹੈਂ? ਬਾਕੀ ਦਾ ਹੋ ਗਿਆ ਕੰਪਲੀਟ। ਆ ਨਵੇੜਤਾ। ਬਾਹਣ ਬਹੁਤ ਗਿੱਲਾ ਸੀ ਵਿੱਚੋਂ। ਓਏ ਆਈ ਮੋੜਦਾ। ਹਾਂ, ਇੱਧਰ ਆਊਗਾ। ਪਰੇ ਨੂੰ ਲਾ ਲਾ। ਥੱਬੇ ਆ, ਮੈਂ ਤਾਂ ਲੱਗਦਾ ਨਹੀਂ ਕੱਢਣੇ ਹੋਣਗੇ। ਨਹੀਂ ਕੱਢਣੇ ਹੋਏ, ਲੈ ਜੂ ਘਰੇ, ਆਪੇ ਘਰੇ ਲੈ ਜੂਗਾ ਯਾਰ। ਹਾਂ, ਸਿਆੜ ਰਹਿੰਦਾ? ਮੈਂ ਨਹੀਂ ਰਹਿੰਦਾ। ਉਹ ਸਿਆੜ ਰਹਿੰਦਾ ਏ।
10 ਵੱਜ ਗਏ ਆ, ਬਾਹਲਾ ਟਾਈਮ ਲਵਾਤਾ ਨਾ। 3 ਘੰਟੇ ਨੇ ਟਾਈਮ ਲੇਟ ਕਰਾ, 3 ਘੰਟੇ ਨਿਬੜਦਾ ਇਹਦਾ ਪਹਿਲਾਂ। ਲੈ, ਦੋ ਸਿਆੜ ਰਹਿ ਗਏ ਓਏ। ਆਹ ਮੱਕੀ ਸੀਗੀ ਬਾਈ, ਐਵੇਂ ਜਿਹੜੀ ਆ ਡਾਟ ਪਾਉਂਦੀ ਸੀ ਮੱਕੀ ਇੱਧਰੋਂ। ਨਿਬੜ ਗਿਆ ਕੰਮ ਇੱਥੋਂ ਆਪਣਾ, ਕੱਲ੍ਹ ਨੂੰ ਚਲਾਉਣੀ ਆਪਾਂ ਹੋਰ ਘਰ ਦੇ। ਕੱਲ੍ਹ ਨੂੰ ਹੈਗਾ 5, 6, 7 ਕਿੱਲੇ, ਕੱਲ੍ਹ ਨੂੰ 7 ਕਿੱਲੇ ਨਿਬੇੜ ਕੇ ਦਿਖਾਵਾਂਗੇ। ਤੇ ਲੈ ਵੀ ਕੰਮ ਸੈੱਟ ਆ, ਓਕੇ ਆ।
10 ਵੱਜ ਗਏ, 10:15 ਹੋ ਗਿਆ।
10:15 ਹੋ ਗਿਆ ਅੱਜ ਤਾਂ।
2 ਘੰਟੇ ਉਦੋਂ ਕੱਢ
ਇੱਧਰ ਦੇਖ ਲਈ ਬਾ ਹੁਣ ਇੱਟਾਂ ਤੇ ਟਰੈਕਟਰ ਉਹ ਵੀ ਆਉਂਦਾ। ਹੇ ਹੇ, ਚੱਲ ਚੱਲ ਚੱਲ। ਲਾਂਘਾ ਤੁਹਾਨੂੰ ਪਤਾ ਹੀ ਆ ਨਾ, ਪੂਰਾ ਪੂਰਾ ਹੀ ਹੁੰਦਾ ਇੱਧਰ ਬਸ ਪਹੁੰਚਿਆ ਵੇਖ ਲੱਗੇ ਨਾ। ਚਲੋ ਠੀਕ ਆ ਭਰਾ, ਓਕੇ ਸਾਰੇ। ਕੰਮ ਆਪਣਾ ਨਿਬੜ ਗਿਆ, ਹੁਣ ਚੱਲੇ ਆਪਾਂ ਘਰ ਨੂੰ। ਕੱਲ੍ਹ ਨੂੰ ਚੱਲਾਂਗੇ ਨਵੇਂ ਘਰ ਦੇ। 6-7 ਕਿੱਲੇ ਕੱਲ੍ਹ ਨੂੰ ਆਪਣੇ ਦੋ ਬਾਣਾਂ ਦਾ। ਅੱਜ ਵੀ ਟੁੱਟ ਮਾਹੀ ਬਾਣ ਨਾ, ਤਾਂ ਕਰਕੇ ਟਾਈਮ ਲੱਗ ਗਿਆ। ਤੇ ਸਾਰਿਆਂ ਨੇ ਦੱਸਿਓ ਆਪਣਾ ਬਲੌਗ ਅੱਜ ਦਾ ਕਿਵੇਂ ਲੱਗਿਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਹੜਾ ਆਪਣਾ ਬਲੌਗ ਵੇਖਦੇ ਆ। ਲਾਈਕ, ਸ਼ੇਅਰ, ਕਮੈਂਟ ਕਰਨਾ ਬਾਈ ਉਹਨੇ ਜ਼ਰੂਰ ਭੁੱਲਿਆ ਨਾ ਕਰੋ ਤੇ ਵੱਧ ਤੋਂ ਆਪਣਾ ਚੈਨਲ ਸਬਸਕ੍ਰਾਈਬ ਕਰੋ, Dharti Dhakk 6055। Okay, bye.